ਇਹ ਤਸਵੀਰਾਂ ਚਮਕੌਰ ਸਾਹਿਬ ਸਾਇਲਸ ਸੈਂਟਰ ਦੀਆਂ ਨੇ, ਜਿੱਥੇ ਵੱਡੀ ਮਾਤਰਾ ਦੇ ਵਿੱਚ ਪਸ਼ੂਆਂ ਦੇ ਲਈ ਚਾਰਾ ਇਕੱਠਾ ਕੀਤਾ ਗਿਆ ਸੀ ਤੇ ਇੱਥੋਂ ਅੱਜ ਸੌ ਟਰੱਕ shiromaniakalidal ਨੇ ਗੁਰਦਾਸਪੁਰ ਅਤੇ ਜਲੰਧਰ ਦੇ ਵੱਖ-ਵੱਖ ਇਲਾਕਿਆਂ ਦੇ ਲਈ ਰਵਾਨਾ ਕੀਤੇ। ਹੜ੍ਹ ਪੀੜਤਾਂ ਦੀ ਨਕਦੀ ਦੇ ਕੇ ਮਦਦ ਕਰਨਾ ਹੋਵੇ, ਡੀਜ਼ਲ ਦੇ ਕੇ ਮਦਦ ਕਰਨਾ ਹੋਵੇ, ਤੇ ਉਸ ਤੋਂ ਬਾਅਦ ਜੋ ਅਹਿਮ ਵਾਅਦਾ ਸੀ ਪੰਜ ਸੌ ਟਰੱਕ ਪਸ਼ੂਆਂ ਦੇ ਚਾਰੇ ਦਾ, ਤੇ ਉਹ ਵਾਅਦਾ ਵੀ ਹੁਣ shiromaniakalidal ਪੂਰਾ ਕਰਦੀ ਨਜ਼ਰ ਆ ਰਹੀ ਹੈ। ਤੇ ਇਸੇ ਦੇ ਤਹਿਤ ਚਮਕੌਰ ਸਾਹਿਬ ਸਾਇਲਸ ਸੈਂਟਰ ਤੋਂ ਜੋ ਟਰੱਕ ਰਵਾਨਾ ਕੀਤੇ ਗਏ, ਉਹ ਇਸ ਗੱਲ ਦੀ ਗਵਾਹੀ ਭਰਦੇ ਨੇ ਕਿ ਜੇਕਰ ਤੁਸੀਂ ਚਾਹ ਲਓ ਤਾਂ ਮਦਦ ਕਰਨੀ ਔਖੀ ਨਹੀਂ ਹੁੰਦੀ, ਸਿਰਫ ਔਰ ਸਿਰਫ ਦ੍ਰਿੜ ਇੱਛਾ ਦੀ ਲੋੜ ਹੁੰਦੀ ਹੈ। ਸਰਬੱਤ ਦੇ ਭਲੇ ਦੀ ਅਰਦਾਸ ਕਰਨ ਤੋਂ ਬਾਅਦ ਟਰੱਕਾਂ ਦੀ ਕਤਾਰ ਨੂੰ ਵੱਖ-ਵੱਖ ਇਲਾਕਿਆਂ ਦੇ ਲਈ ਰਵਾਨਾ ਕੀਤਾ ਗਿਆ। ਇੱਥੇ ਉਹ ਗੱਲ ਢੁਕਦੀ ਹੈ ਜਦੋਂ ਇਹ ਕਿਹਾ ਗਿਆ ਸੀ ਕਿ ਜਦੋਂ ਪਾਣੀ ਉਤਰੇਗਾ ਉਸ ਤੋਂ ਬਾਅਦ ਪੰਜਾਬੀਆਂ ਨੂੰ ਹੋਰ ਮਦਦ ਦੀ ਲੋੜ ਪਏਗੀ। ਤਾਂ ਇਹਨਾਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਲੱਗਦਾ ਹੈ ਕਿ ਹਜੇ ਇਸ ਸੇਵਾ ਦਾ ਕੰਮ ਮੁੱਕਿਆ ਨਹੀਂ ਹੈ, ਇਹ ਕੰਮ ਲੰਬਾ ਚੱਲੇਗਾ।
Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅਤੇ ਸਮੁੱਚੇ ਅਕਾਲੀ ਦਲ ਲੀਡਰਸ਼ਿਪ ਦੇ ਵੱਲੋਂ ਹੜ੍ਹ ਪੀੜਤਾਂ ਦੇ ਪਸ਼ੂਆਂ ਦੇ ਵਾਸਤੇ ਹਰੇ ਚਾਰੇ ਅਤੇ ਅਚਾਰ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ।